ਹਾਰ ਪਾ ਕੇ ਸਵਾਗਤ ਕੀਤਾ ਜਾ ਰਿਹਾ ਹੈ। ਗੁੱਡ ਮਾਰਨਿੰਗ ਵੈਲਫੇਅਰ ਕਲੱਬ ਤੇ ਪਹੁੰਚਣ ਤੇ ਉਹਨਾਂ ਦਾ ਸਵਾਗਤ ਹੈ, ਜੀ ਆਇਆਂ ਨੂੰ।
ਹਾਂਜੀ ਸਰ।
ਗੁੱਡ ਮਾਰਨਿੰਗ ਕਲੱਬ ਦੇ ਪ੍ਰਧਾਨ ਤੇ ਮੈਂਬਰ, ਅਹੁਦੇਦਾਰ ਸਾਰੇ ਉਹਨਾਂ ਦੇ ਸਵਾਗਤ ਲਈ ਹਾਰ ਲੈ ਕੇ ਖੜੇ ਨੇ ਤੇ ਕੈਪਟਨ ਸਾਹਿਬ ਪਹੁੰਚ ਚੁੱਕੇ ਨੇ ਤੇ ਉਹਨਾਂ ਦਾ ਹੁਣ ਸਵਾਗਤ ਕੀਤਾ ਜਾਊਗਾ।
ਆਓ ਜੀ,
ਆਓ ਜੀ ਆਓ।
ਬੋਲੇ ਸੋ ਨਿਹਾਲ। Welcome ਜੀ ਕੈਪਟਨ ਸਾਹਿਬ, welcome.
Thank you, thank you, ਧੰਨਵਾਦ ਜੀ।
ਸਾਡੇ ਪ੍ਰਧਾਨ ਜੀ ਨੇ ਡਾਕਟਰ ਮਨਜੀਤ ਸਿੰਘ ਢਿੱਲੋਂ, Udham Singh Aulakh we good morning club ਦੇ ਮੈਂਬਰ ਨੇ।
ਸਤਿ ਸ਼੍ਰੀ ਅਕਾਲ ਬਾਈ ਜੀ। Thank you. ਠੀਕ ਹੈ ਜੀ।
ਤੇ ਬੇਨਤੀ ਇਸ ਤਰ੍ਹਾਂ ਬਈ good morning welfare
Joginder Singh Brar sarpanch ਸੂਰਕੁਰੀ ਜੀ ਵੱਲੋਂ, ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ ਵੱਲੋਂ, ਦਰਸ਼ਨ ਸਿੰਘ ਜੀ ਆਰੇਵਾਲਾ ਤੇ life time achievement awardee Hardeep Singh Brar ਉਰਫ ਫਿੱਡੂ ਪਹਿਲਵਾਨ
ਆ ਦੱਸ ਦਈਏ ਬਈ ਆਹ ਸੈਲਫੀ ਪੁਆਇੰਟ ਬਣਾਇਆ ਆਪਣੇ ਕੋਟਕਪੂਰੇ ਇਲਾਕੇ ਦੇ ਨਾਲ ਸੰਬੰਧਿਤ ਜਿੰਨੇ ਵੀ ਐਨ ਆਰ ਆਈ ਨੇ, ਉਹ ਇੰਨੀ ਖੁਸ਼ੀ ਮਹਿਸੂਸ ਕਰਕੇ ਜਾਂਦੇ ਨੇ ਬਈ ਸਾਡੇ ਦੋਤੇ, ਪੋਤੇ, ਪੋਤੀਆਂ, ਦੋਤੀਆਂ ਜਦੋਂ ਇੱਥੇ ਆਉਣੇ, ਕਹਿੰਦੇ ਪਹਿਲਾਂ ਅਸੀਂ ਸੈਲਫੀ ਪੁਆਇੰਟ ਤੇ ਫੋਟੋ ਕਰਨੀ ਹੈ, ਇੱਥੇ ਕਰਕੇ ਜਾਂਦੇ ਨੇ।
ਜੀ ਜੀ ਜੀ।
ਸੋ ਗੁੱਡ ਮਾਰਨਿੰਗ ਕਲੱਬ ਲੀਡਰਾਂ, ਅਫਸਰਾਂ ਤੇ ਬਾਬਿਆਂ ਦੇ ਸਨਮਾਨ ਕਰਨ ਦੇ ਨਾਲ ਨਾਲ ਫੌਜੀਆਂ ਦਾ ਜ਼ਿਆਦਾ ਸਤਿਕਾਰ ਕਰਦੇ, ਜਿਨ੍ਹਾਂ ਨੇ ਦੇਸ਼ ਦੀ ਰਾਖੀ ਕੀਤੀ, ਅਸੀਂ ਆਰਾਮ ਦੀ ਨੀਂਦ ਸੁੱਤੇ।
ਬਹੁਤ ਬਹੁਤ ਵਧੀਆ, ਨਹੀਂ ਬਹੁਤ ਜੀ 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 ਧੰਨਵਾਦ ਜੀ। ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਸੋ ਤੁਹਾਡਾ ਇੱਥੇ ਸਵਾਗਤ ਹੈ।
Thank you, ਬਹੁਤ ਬਹੁਤ ਧੰਨਵਾਦ।
ਆਓ ਜੀ, ਫੋਟੋ ਕਰਾ। ਤੇ ਪ੍ਰਿਤਪਾਲ ਸਿੰਘ ਨੂੰ ਤਾਂ ਮੈਂ ਜਾਣਦਾ। ਆਜੋ ਸਾਰੇ, ਆਜੋ ਅੱਗੇ ਆਓ। ਆਓ ਨਾਲ ਆਓ, ਨਾਲ ਦੋ ਫੋਟੋ ਕਰੀਏ। ਪਹਿਲਾਂ ਪਹਿਲਾਂ ਗੁੱਡ ਮਾਰਨਿੰਗ ਵਾਲੇ, ਪਹਿਲਾਂ ਗੁੱਡ ਮਾਰਨਿੰਗ ਵਾਲੇ ਆਜੋ, ਫਿਰ ਤੁਹਾਡੀ ਕਰਦੇ ਆ। ਇੱਕ ਮਿੰਟ, ਪਹਿਲਾਂ ਇਕੱਲੇ ਗੁੱਡ ਮਾਰਨਿੰਗ ਵਾਲੇ ਆ ਜਾਓ। ਬੇਟਾ ਵੀ ਆਓ। ਆ ਸਾਰਿਆਂ ਦੇ ਪਹਿਲਾਂ ਕਲੱਬ ਵਾਲਿਆਂ ਦੇ ਗੁੱਡ ਮਾਰਨਿੰਗ ਵਾਲਾ ਕੋਈ ਰਹਿ ਨਾ ਜਾਵੇ। ਪਹਿਲਾਂ ਗੁੱਡ ਮਾਰਨਿੰਗ ਵਾਲੇ ਕਰਾ ਲਓ।
Good morning.
ਕਰਨ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਕੈਪਟਨ ਜਸਕਰਨ ਸਿੰਘ, ਪਿੰਡ ਔਲਖ, ਜ਼ਿਲ੍ਹਾ ਫਰੀਦਕੋਟ। ਮੈਂ ਉੱਨੀ ਸੌ ਬਾਨਵੇਂ ਵਿੱਚ ਬਤੌਰ ਸਿਪਾਹੀ ਭਰਤੀ ਹੋਇਆ ਸੀਗਾ ਸਿੱਖ ਰੈਜੀਮੈਂਟ ਵਿੱਚ ਔਰ ਤੇਤੀ ਸਾਲ ਦੀ ਸਰਵਿਸ ਕਰਕੇ ਅੱਜ ਆਪਣੇ ਪਿੰਡ ਵਾਪਸ ਆ ਰਿਹਾ ਸੂਬੇਦਾਰ ਮੇਜਰ ਆਨਰਰੀ ਕੈਪਟਨ ਰੈਂਕ ਪ੍ਰਾਪਤ ਕਰਕੇ, ਜੋ ਇੱਕ ਸਿਪਾਹੀ ਦਾ ਸਰਵੋਤਮ ਰੈਂਕ ਹੈ, ਸਭ ਤੋਂ ਉੱਚਾ ਰੈਂਕ ਸਿਪਾਹੀ ਜਿਹੜਾ ਭਰਤੀ ਹੁੰਦਾ ਉਹਦਾ ਕੈਪਟਨ ਰੈਂਕ ਹੁੰਦਾ, ਉਹ ਮੈਂ ਪ੍ਰਾਪਤ ਕਰਕੇ ਪਿੰਡ ਆਇਆ।
ਜੀ।
ਔਰ ਗੁੱਡ ਮਾਰਨਿੰਗ ਕਲੱਬ ਵਾਲਿਆਂ ਨੇ ਮੇਰਾ ਇੱਥੇ ਨਿੱਘਾ ਸਵਾਗਤ ਕੀਤਾ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਔਰ ਸਰਪੰਚ ਊਧਮ ਸਿੰਘ ਦਾ, ਆਪਣੇ ਭਰਾਵਾਂ ਦਾ ਬਹੁਤ ਬਹੁਤ thank you sir, ਧੰਨਵਾਦ।
ਧੰਨਵਾਦ।